ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ। ਤੇ ਆਪਾਂ ਜੀ ਫੱਟੀਆਂ ਲੈ ਦੀ, ਨਵੀਆਂ ਫੱਟੀਆਂ ਦੀ ਫਿਟਿੰਗ ਕਰ ਰਹੇ। ਜੁਗਾੜ ਬਣਿਆ ਪਿਆ ਆਪਣਾ ਇੱਧਰ, ਥ੍ਰੈਸ਼ਰ ਵਗੈਰਾ ਹੋ ਗਏ ਤਿਆਰ, ਸਕੰਜਾ ਆਪਣਾ ਦੇਖੋ ਤਕਰੀਬਨ ਆ ਪੱਤੀ ਲਾਈ ਜੇ ਆਪਾਂ ਆਪਾਂ ਇਹਦੀ ਫਿਟਿੰਗ ਦੇ ਵਿੱਚ ਚੱਲਣਾ। ਜਿਵੇਂ ਕਿ ਆ ਦੇਖੋ, ਆ ਫੱਟੀ ਲੱਗੀ ਹੈ ਬਿਲਕੁਲ ਸਹੀ। ਇਸ ਚੀਜ਼ ਨੇ ਇਹਨੂੰ ਸੈਟਿੰਗ ਕਰਨੀ ਆ। ਜਿਵੇਂ ਕਿ ਹੁਣ ਆਪਾਂ ਚਾਰ ਫੱਟੀਆਂ ਲਾਉਂਦੇ ਤੇ ਆਪਣੀ ਫੱਟੀਆਂ ਨਵੀਆਂ ਆਈਆਂ ਪਈਆਂ ਜੀ। ਦੇਖੋ ਸਾਹਮਣੇ ਇੱਧਰ ਪਿਆ ਸੈੱਟ ਪੂਰਾ।
ਆਹ ਕੀ ਚੱਕਰ ਆਹ ਕੀ ਸਾਥ ਆ ਇੱਥੋਂ ਹੀ ਨਾ ਸਾਨੂੰ ਉਧਰ ਉਧਰ ਨਾਲ।
ਹੂੰ ਕਿਹੜਾ? ਉਹ ਫਿਰ ਪਹਿਲਾਂ ਜਿਹਨੇ ਬੰਨਿਆ ਨਾ ਥ੍ਰੈਸ਼ਰ ਤੇ ਉਹਦਾ ਹਿਸਾਬ ਕਿਤਾਬ ਇਹ।
ਹਾਂ।
ਹੁਣ ਆਪਾਂ ਆਪਦੇ ਹਿਸਾਬ ਨਾਲ ਬੰਨਣਾ।
ਨਹੀਂ,
ਇੱਧਰ ਹੁਣ ਉਹ ਫੱਟੀ ਤੋਂ ਆ ਤੇ ਆ ਵੇਖ, ਇਹਦਾ ਦੱਸ।
ਉਹ ਉਧਰ ਲੱਗ ਗਈ ਮੈਨੂੰ।
ਇਹ ਇਹ ਵੀ ਹੈਗੀ ਨਾ, ਇੱਕ ਮਿੰਟ, ਇਹ ਆ ਵੇਖ ਇੱਧਰ ਆ ਦੇਖ ਆਪਾਂ ਕਿਹੜਾ ਕਿੱਧਰੋਂ
ਇਹ ਆ ਵੇਖੋ, ਆ ਵੇਖੋ ਕਿੰਨਾ ਗੈਪ ਆ, ਵੇਖ ਗੈਪ ਆ ਵੇਖ। ਉਹ ਇਧਰ ਆ ਗੈਪ ਵੇਖ ਤੇ ਆ ਗੈਪ ਵੇਖ,
ਉਹ ਫੱਟੀ ਦਾ ਯਾਰ ਪਹਿਲੇ ਇਵੇਂ ਬੰਨਿਆ ਨਾ ਥ੍ਰੈਸ਼ਰ, ਉਧਰੋਂ ਨਾ ਇੱਧਰ ਇਹ ਆ ਹੁਣ ਫੱਟੀ ਆਵੇਗੀ। ਇਹ ਆ ਵੇਖ ਕਿਹੜਾ ਗੈਪ ਇੱਥੇ ਵੇਖ। ਇਹ ਵਿਚਾਲੋਂ ਹਿਸਾਬ ਨਾਲ ਉਹ ਬੰਦੇ ਜਿਹੜੇ ਜਿਹੜੇ ਬੰਦੇ ਨੇ ਬੰਨਿਆ ਨਾ, ਉਹ ਹਿਸਾਬ ਨਾਲ ਉਹ ਬੰਦੇ ਨੇ ਬੰਨਿਆ ਹੀ ਉਹ ਹਿਸਾਬ ਨਾਲ।
ਫਰਕ ਆ ਥੋੜੀ ਜਿਹੀ ਆ ਵਿਚਾਲੋਂ ਹੀ। ਹਾਂ, ਤੂੰ ਆ ਨੁੱਕਰਾ ਵੇਖ ਨਾ ਦੋਵੇਂ ਵੀ ਆ ਤੇ ਆ ਬਰਾਬਰ ਕਰਨੇ ਬਾਬਾ।
ਆ ਆ ਨੁੱਕਰੇ ਆਪਾਂ ਵਹਿੰਦੇ ਪਏ ਵੇਖ ਤੇ ਇਧਰੋਂ ਆ ਵੇਖ, ਠੀਕ ਹੈ।
ਠੀਕ ਹੈ।
ਜਿਹੜੇ ਬੰਦੇ ਨੂੰ ਬੰਨਿਆ ਉਹਨੂੰ ਬੰਨਿਆ ਹੀ ਉਸ ਤਰੀਕੇ ਨਾਲ ਹੋਇਆ।
ਸ਼ਾਫਟ ਦੀ ਦੂਰੀ ਵੇਖ ਲੈ ਕਿੰਨੇ ਸੂਤ ਉਧਰੋਂ ਐ ਸ਼ਾਫਟ।
ਇਹ ਇੱਕ ਇੱਕ ਇਹਦੇ 'ਚ ਹੋਰ ਵੀ ਥੋੜਾ ਫਾਲਟ ਹੈਗਾ ਥ੍ਰੈਸ਼ਰ 'ਚ, ਉਹ ਵੀ ਆਪਾਂ ਕੱਢਣਾ। ਆ ਵੇ ਹੁਣ ਇੱਥੇ ਨਾਲ ਲੱਗ ਗਈ ਨਾ ਤੇ ਇਧਰੋਂ ਗਏ, ਉਹ ਬੰਨੇ ਉਸ ਤਰੀਕੇ ਦਾ ਹੋਇਆ।
ਹੂੰ।
ਹੁਣ ਆਪਾਂ ਇਹ ਕਰਾਂਗੇ ਦੇਖੇ ਵੈਸੇ ਸੈੱਟ, ਇਹਨੂੰ ਮਾੜਾ ਮੋਟਾ ਸੈਟਿੰਗ ਕਰਨੇ ਇਹਨੂੰ ਸੱਟ ਮਾਰ ਕੇ, ਐਡੀ ਗੱਲ ਨਹੀਂ ਹੈਗੀ। ਆ ਜੀ ਤਿੰਨ ਵਰਮੇ ਆ, ਤੁਹਾਨੂੰ ਆਪਾਂ ਪਹਿਲੇ ਵਰਮੇ ਦੀ ਜਾਣਕਾਰੀ ਦਿੰਨੇ ਕਿ ਕਿੰਨੇ ਕੰਮ ਕਿੱਥੇ ਕਰਨਾ, ਕਿਉਂਕਿ ਜਿਹੜਾ ਤਾਂ ਆਹ ਵਰਮਾ ਇਹ ਆਮ ਚਾਦਰ ਤੇ ਚੱਲਣ ਵਾਲਾ ਵਰਮਾ, ਜਿੱਦਾਂ ਹੁਣ ਆਪਾਂ ਕੰਬਾਈਨ ਦੇ ਚਾਦਰ ਚੁੱਦਰ ਨੂੰ ਮਾੜੇ ਮੋਟੇ ਮੋਰੇ ਕੱਢਣੇ ਆ ਤਾਂ ਉਹਦੇ ਵਾਸਤੇ ਆ। ਤੇ ਜਿਹੜਾ ਆਹ ਚ ਆਹ ਵਰਮਾ ਇਹ ਆ ਜੀ, ਜਿੱਦਾਂ ਐਂਗਲ ਵਗੈਰਾ ਕਿਤੇ ਆਪਾਂ ਮੋਰੇ ਕੱਢਣੇ ਆ, ਮਾਰਨੇ ਆ ਜਾਂ ਉੱਥੇ ਕੰਮ ਕਰੂਗਾ। ਤੇ ਜਿਹੜੀ ਹਾਰਡ ਚੀਜ਼ ਵਾਸਤੇ ਆ ਉਹ ਵਰਮਾ ਜੀ, ਦੇਖੋ ਹਾਰਡ ਚੀਜ਼ ਨੂੰ ਵਰਮਾ ਆਹੀ ਕੰਮ ਕਰੂਗਾ। ਨੇੜੇ ਹੋ ਕੇ ਦਿਖਾਈ ਮਾੜਾ ਜਿਹਾ। ਜਿਹੜੀ ਹਾਰਡ ਚੀਜ਼ ਜਿੱਦਾਂ ਫੱਟੀਆਂ ਹੋ ਗਿਆ, ਉਹਨੂੰ ਆਹ ਹੀ ਚੱਲੂਗਾ, ਇਹਨੇ ਕੰਮ ਕਰਨਾ। ਜਿੱਦਾਂ ਕਿ ਉਹ ਵਰਮੇ ਵੁਰਮੇ ਉਹਨਾਂ ਨੇ ਇਹਦੇ ਵਿੱਚ ਕੁਝ ਨਹੀਂ ਅੱਗੇ ਨਾ ਉਹਨਾਂ ਨੇ ਕੰਮ ਕਰਨਾ ਇੱਥੇ। ਹੁਣ ਆਪਾਂ ਇਹ ਵਰਮੇ ਨਾਲ ਸ਼ੁਰੂਆਤ ਕਰਨ ਲੱਗੇ, ਤੁਹਾਨੂੰ ਦਿਖਾਉਂਦੇ ਹਾਂ ਕਿ ਆਹ ਪਾਣੀ।
ਰੁਕ ਜਾ, ਪਾ ਫਟਾਫਟ ਪਾ ਪਾਣੀ। ਲੱਗੇ ਆਪਣੀਆਂ ਫੱਟੀਆਂ ਤਕਰੀਬਨ ਪੰਜ ਲੱਗ ਗਏ ਪੰਮਿਆ,
ਪੰਜ ਲੱਗ ਗਿਆ, ਰਹਿ ਗਈਆਂ ਤਿੰਨ।
ਪੰਜ ਲੱਗ ਗਈਆਂ, ਤਿੰਨ ਰਹਿ ਗਈਆਂ। ਉਹਤੋਂ ਬਾਅਦ ਆਪਾਂ ਕਰਾਂਗੇ ਫਿਟਿੰਗ ਇਹਦੀ ਇਹਦੀ ਦੇਖਾਂਗੇ ਜੀ ਇਹਦਾ ਕਿੱਥੇ ਲਾਈਨ ਬੱਟ ਵਗੈਰਾ ਹੈਗੀ ਆ, ਉੱਥੇ ਕਰਾਂਗੇ। ਆਹ ਫੱਟੀ ਕਸਣ ਵਾਲੀ ਤੇਰੀ ਥੱਲੇ ਵੱਜਦੀ ਫਿਰਦੀ ਆ।
ਕਿਹੜੀ
ਇਹ ਨਾਟ ਪੂਰਾ ਨਾ ਲਾ, ਪਹਿਲਾਂ ਇਹਨੂੰ ਪਰੇ ਨੂੰ ਕਰ ਉੱਧਰ ਨੂੰ। ਆ ਫੱਟੀ ਇਹਨੂੰ ਕਰਨ ਵਾਲੀ ਆ।
ਕਿਹੜੀ?
ਆ ਐ ਨੂੰ ਐ ਨੂੰ ਆਈ। ਤੇ ਬਾਕੀ ਤਿੰਨ ਫੱਟੀਆਂ ਲਾ ਕੇ ਆਪਾਂ ਤੁਹਾਨੂੰ ਦੱਸਿਆ ਸੀ ਕਿ ਗੇਅਰ ਇਹਦਾ ਉੱਚਾ ਕਰਾਂਗੇ ਥੋੜ੍ਹਾ ਜਿਹਾ, ਕਿਉਂਕਿ ਡਰਾਈਵਰ ਨੂੰ ਅੜਿੱਕਲ ਬਹੁਤ ਆਉਂਦੀ ਸੀ ਗੇਅਰ ਲਾਉਣ 'ਚ, ਕਿ ਡਰਾਈਵਰ ਪਿੱਛੇ ਦੀ ਚੌ ਕੇ ਵੱਜਦਾ ਸੀ ਜਦੋਂ ਗੇਅਰ ਲੱਗਦਾ ਸੀ। ਹੁਣ ਤੁਹਾਨੂੰ ਦੱਸਦੇ ਦਾ ਗੇਅਰ ਆਪਾਂ ਸੈੱਟ ਕਰਤਾ। ਕਰੋ ਜੀ, ਪਹਿਲੇ ਗੇਅਰ ਲੱਗਦਾ ਸੀ ਇਹ ਇਹਦੇ ਇੱਥੇ ਸੀ, ਬਿਲਕੁਲ ਕੈਮੈਂਟ ਤੋਂ ਬੜਾ ਹੀ ਜ਼ਿਆਦਾ ਨੀਵਾਂ ਸੀ ਇਹਦੇ ਤੋਂ, ਅਤੇ ਐਂ ਡਰਾਈਵਰ ਨੂੰ ਔਖਾ ਹੋ ਕੇ ਲਾਉਣਾ। ਪਰ ਹੁਣ ਗੇਅਰ ਕਰਤੇ ਜੇ ਆਪਾਂ ਇੱਥੇ, ਇੱਥੇ ਕੋਈ ਦਿੱਕਤ ਨਹੀਂ ਆਉਣੀ ਬਿਲਕੁਲ ਵੀ। ਐਂ ਬੈਕ ਐਂ ਅੱਗੇ, ਆਹ ਦੇਖੋ ਉੱਤੇ ਕਰਤਾ ਜੀ ਗੇਅਰ ਪੂਰਾ। ਅਤੇ ਨਿਊਟਰਲ ਕਰੋ, ਇਹਨੂੰ ਲਗਾਓ। ਅਤੇ ਇਹਦਾ ਜੀ ਥੋੜ੍ਹੇ ਜਿਹਾ ਅੱਗੇ ਨੂੰ ਗੇਅਰ, ਜਾਣੀ ਕਿ ਆਪਾਂ ਇੱਥੇ ਸੈਟਿੰਗ ਕਰਨਾ ਇਹਨੂੰ ਸਿੱਧਾ ਲੀਵਰ ਨੂੰ। ਹੁਣ ਜਾਣੀ ਕਿ ਇੱਧਰ ਦੇਖੋ, ਇੱਥੇ ਹੁਣ ਗੇਅਰ ਲੱਗਦਾ ਅਤੇ ਫਿਰ ਸੈੱਟ ਹੁੰਦਾ। ਇਹਦੇ ਆਪਾਂ ਲੀਵਰ ਇੱਥੇ ਕਰ ਦੇਣਾ, ਜਿਹੜਾ ਇੱਥੋਂ ਇੱਥੇ ਬੈਕ ਤੀਜਾ ਹੋਊਗਾ, ਇੱਧਰ ਨੂੰ ਦੂਜਾ ਹੋਊਗਾ। ਹੁਣ ਬੈਕ ਇੱਥੇ ਲੱਗਦਾ ਅਤੇ ਇੱਥੇ ਨਿਊਟਰਲ ਹੁੰਦਾ, ਜਾਣੀ ਕਿ ਅੱਗੇ ਨੂੰ ਕਰਕੇ ਆ। ਅਤੇ ਇੱਥੇ ਜਿੱਥੇ ਹੁਣ ਲੱਗਾ ਗੇਅਰ, ਆਪਾਂ ਜੀ ਇੱਥੇ ਨਿਊਟਰਲ ਕਰਦਾ ਕਰਨਾ, ਇੱਥੋਂ ਗਾਂਹ ਪਿੱਛੇ ਲੱਗਦੇ ਕਰਾਂਗੇ। ਇਹ ਤੇ ਐਂ ਕਰਕੇ ਡਰਾਈਵਰ ਕਿਉਂਕਿ ਬੈਠਾ ਬਿਠਾ ਸੀਟ 'ਤੇ ਲਾਊਗਾ ਗੇਅਰ। ਅੱਗੇ ਹੈਗਾ ਸੀ ਇੱਥੇ, ਇੱਥੋਂ ਲਾਉਣਾ ਪੈਂਦਾ ਸੀ ਥੱਲੋਂ। ਦੋ ਤਿੰਨ ਤਿੰਨ ਕੰਮ ਕੀਤੇ ਆ, ਆਪਾਂ ਹੋਰ ਵੀ ਕਰਾਂਗੇ ਜੀ ਇਹਦਾ ਸੁਧਾਰ। ਤੇ ਦੇਖੋ ਜੀ, ਆਪਾਂ ਹੁਣ ਕੰਬਾਈਨਾਂ ਜੇ ਆਪਾਂ ਕੰਬਾਈਨਾਂ ਚਲਾਉਣੀਆਂ ਛੱਡਤੀਆਂ, ਜਿਵੇਂ ਕਿ ਡਰਾਈਵਰ ਪੂਰੇ ਚਲਾਉਂਦੇ ਆ ਅਤੇ ਆਪਾਂ ਬਿਲਕੁਲ ਨਹੀਂ ਬੈਠਾ। ਜਿਵੇਂ ਜਿਵੇਂ ਹੁਣ ਆਪਾਂ ਬੈਠੇ ਆ ਕੰਬਾਈਨ 'ਤੇ, ਆਪਾਂ ਨੂੰ ਪਤਾ ਚੱਲ ਗਿਆ ਕਿ ਇੱਥੇ ਇਹਦੇ ਵਿੱਚ ਇਸ ਚੀਜ਼ 'ਚ ਇੱਥੇ ਫਾਲਟ ਆ। ਹੁਣ ਗੇਅਰ ਉੱਚਾ ਕਰਤਾ, ਹੋਰ ਇੱਕ ਦੋ ਕੰਮ ਹੋਰ ਕਰਨੇ ਆ ਇਹਦੇ, ਅਤੇ ਕੰਮ ਕਰਾਂਗੇ ਜੀ ਵਧੀਆ। ਅਤੇ ਚਲਾਉਣ 'ਚ ਡਰਾਈਵਰ ਕਹੂਗਾ ਪੰਮੇ। ਹੁਣ ਪੰਮੇ ਨੂੰ ਆਪਾਂ ਪੁੱਛਿਆ ਕਿ ਇਹਦੇ ਗੇਅਰ ਕਿਵੇਂ ਉੱਪਰ ਕਰਦੀ, ਕਹਿੰਦਾ ਵੀ ਕਰਦੇ ਉੱਪਰ। ਹੁਣ ਕੀਤੇ ਆ, ਹੁਣ ਗੇਅਰ ਲੱਗਦਾ ਜੀ ਇੱਕ ਨੰਬਰ ਲੱਗਦੇ ਆ ਬਿਲਕੁਲ ਸਹੀ, ਅਤੇ ਨਜ਼ਾਰਾ ਵੀ ਆਈ ਜਾਂਦਾ। ਅਤੇ ਆਪਾਂ ਹੋਰ ਵੀ ਤੁਹਾਨੂੰ ਦਿਖਾਉਂਦੇ। ਲਾਤਾ ਜੀ ਕੰਮ ਸਿਰੇ, ਥ੍ਰੈਸ਼ਰ ਤਕਰੀਬਨ ਫੱਟੀਆਂ ਲਾਤੀਆਂ। ਕੱਲ੍ਹ ਨਹੀਂ ਪਰਸੋਂ ਆਪਾਂ ਦੋ ਹੀ ਲਾਈਆਂ ਸੀ, ਅੱਜ ਤਕਰੀਬਨ ਸਾਰੀਆਂ ਲਾਤੀਆਂ ਆਪਾਂ ਸਿਰੇ।
ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਆਹ ਚੈੱਕ ਕਰੋ ਤੁਸੀਂ, ਅਜੇ ਆਪਾਂ ਜਾਣੀ ਕਿ ਪੱਕੀ ਕਰਨੀ ਆ। ਆਹ ਦੇਖੋ, ਬਿਲਕੁਲ ਗੈਪ ਚੱਲ ਰਿਹਾ ਜੀ ਸਿਰੇ, ਚੈੱਕ ਕਰ ਸਕਦੇ ਆ, ਕਿਉਂਕਿ ਕੰਮ ਕੋਈ ਵੱਡਾ ਨਹੀਂ ਹੁੰਦਾ ਇਹ, ਬਾਕੀ ਗੱਲ ਹੁੰਦੀ ਤਰੀਕੇ। ਪਰ ਮੈਂ ਨਾਟ ਨਹੀਂ ਆ ਕੱਸਿਆ ਹੀ ਆ ਆ ਆਹ ਢਿੱਲਾ,
ਬੱਬੂ ਕੋਰੇ।
ਤੂੰ ਆਪ ਕਸਨੇ ਹੀ ਢਿੱਲੇ ਲਈ ਲਈ ਫਿਰਦੇ ਆ। ਤੇ ਹੁਣ ਆਪਾਂ ਜੀ ਪੰਮੇ ਨੇ ਬੈੱਡ ਦਾ ਵੀ ਕਰਤਾ ਜੀ ਸਿਰੇ ਲਾਤਾ ਤਕਰੀਬਨ ਪਟਾ ਪਟਾ ਨਵਾਂ। ਤੇ ਬਸ ਆਪਾਂ ਕਰਦੇ ਜੀ ਕੱਲ੍ਹ ਨੂੰ ਪਾਉਂਦੇ ਸਮਾਨ ਮਸ਼ੀਨ 'ਚ। ਕਿੰਨਾ ਟਾਈਮ ਲਾਵੇਂਗਾ?
ਹੂੰ।
ਕਿੰਨਾ ਟਾਈਮ ਲਾਵੇਂਗਾ?
ਬਸ ਆਹੀ ਚਾਰ ਤਿੰਨ ਨੱਟ ਦੇ।
ਹੂੰ ਅੱਗੇ ਨਾ ਪੰਮੇ ਪਹਿਲੇ ਆਪਣੇ ਕੋਲ ਕਿੰਨੇ ਬੰਦੇ ਹੁੰਦੇ ਹਨਾ,
ਉਹ ਦਿਖਦਾ ਹੀ ਕੋਈ ਨਹੀਂ।
ਕੁਛ ਨਹੀਂ, ਰੌਣਕ ਹੀ ਹੁੰਦੀ ਹੁੰਦੀ ਸੀ ਪਹਿਲਾਂ ਹਨਾ, ਅੱਠ ਦਸ ਬੰਦੇ ਹੁੰਦੇ ਹੁੰਦੇ ਸੀ ਨਾ। ਰੌਣਕਾਂ ਗਈਆਂ ਕਿੱਥੇ ਚਲੀਆਂ?
ਆਪੋ ਦੇ ਆਪੋ ਦੇ ਲੱਗੇ ਹੋਏ ਨੇ ਕੰਮ।
ਰੌਣਕਾਂ ਗਾਇਬ ਹੋ ਗਈਆਂ ਹਨਾ। ਹੁਣ ਬਾਹਰ ਜਾ ਕੇ ਲੱਗਣੀਆਂ ਨੇ ਤਿੰਨ ਚਾਰ ਬੰਦਿਆਂ ਰੌਣਕਾਂ ਲੱਗਣਗੀਆਂ ਕਿ ਨਹੀਂ?
ਦੋ। ਹਾਂ।
ਬਾਹਰ ਲਾਵਾਂਗੇ ਜਾ ਕੇ ਰੌਣਕਾਂ।
ਸਾਡੇ ਉੱਥੇ ਹੀ ਲੱਗਣੇ ਆ।
ਬਸ ਦੇਖੋ ਜੀ, ਆਪਾਂ ਇੱਕ ਨੰਬਰ ਕਰਤੀ ਜੀ ਫੱਟੀ, ਦੋ ਨੰਬਰ ਵੀ ਕਰਤੀ ਹੈ ਸੈੱਟ। ਬਸ ਅੱਗੇ ਅੱਗੇ ਹੌਲੀ ਹੌਲੀ ਬਸ ਚੱਲ ਰਿਹਾ ਕੰਮ। ਹੁਣ ਜਿਵੇਂ ਕਿ ਇੱਥੋਂ ਬਿਲਕੁਲ ਸਹੀ ਆ, ਜਿਹੜਾ ਇੱਧਰ ਚੁਕਾਈ ਕਰਨੀ ਪਊਗੀ ਥੋੜ੍ਹੀ ਜਿਹੀ। ਆ ਦੇਖੋ ਜੀ, ਇੱਥੋਂ ਨਾਲ ਲੱਗ ਗਿਆ, ਇੱਧਰੋਂ ਸੰਨ ਹੈ। ਆ ਦੇਖੋ ਕਿੰਨਾ ਸੰਨ ਹੈ। ਬਸ ਆਹ ਸਾਈਡ ਬਿਲਕੁਲ ਸਹੀ ਆ, ਥੋੜ੍ਹਾ ਜਿਹਾ ਅੰਦਰ ਕਰਨ ਵਾਲਾ ਕਰਦੇ, ਜਿਹੜਾ ਇੱਥੇ ਆ ਕੇ ਬਾਹਰ ਨੂੰ ਕੱਢਣ ਵਾਲਾ, ਬਸ ਥੋੜ੍ਹਾ ਜਿਹਾ ਜਿਵੇਂ ਜਿਵੇਂ ਕੰਮ ਕੁਝ ਵੀ ਨਹੀਂ ਰਹਿ ਗਿਆ, ਬਸ ਤਕਰੀਬਨ ਆਪਣਾ ਕੰਮ ਸੈੱਟ ਹੀ ਹੈ। ਤੇ ਬਸ ਬੈੱਡ ਵੀ ਤਿਆਰ ਹੋ ਗਿਆ ਆਪਣਾ, ਪਟਾ ਪਟਾ ਵਗੈਰਾ ਲਾਤਾ। ਇਹਦੀ ਆਹ ਸ਼ੀਲਡ ਵਗੈਰਾ ਪੱਟ ਕੇ, ਕਿਉਂਕਿ ਥੋੜ੍ਹੀ ਜਿਹੀ ਇੱਥੋਂ ਖਰਾਬ ਹੈ ਸਾਹਮਣੇ ਤੋਂ, ਕੱਢ ਕੇ ਨਵੀਂ ਬਣਾਵਾਂ। ਇੱਕ ਇਹਦੀ ਪੌੜੀ ਬਣਾਉਣੀ ਹੈ, ਤਿਆਰ ਕਰਨੀ ਹੈ, ਫੋਲਡ ਹੋ ਜਾ ਪੌੜੀ, ਯਾਨੀ ਕਿ ਉੱਪਰ ਚਲੀ ਜਾਏ, ਉਹ ਚੀਜ਼ ਕਰਨੀ ਹੈ ਤਿਆਰ ਇਹਦੀ। ਇਹ ਪੌੜੀ ਹੈਗੀ ਆ, ਯਾਨੀ ਕਿ ਸਿੱਧਾ ਚੱਕਣੀ ਪੈਂਦੀ ਆ। ਤੇ ਆਪਣੇ ਉੱਧਰ ਜੀ ਕੰਮ ਚੱਲ ਰਿਹਾ ਕੋਠੀ ਦਾ, ਉਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਕੰਮ ਵਿੱਚੋਂ ਬੰਦ ਕਰਾਂਗੇ। ਤੇ ਵਿੱਚੋਂ ਤਕਰੀਬਨ ਕਰਤੇ ਆ ਸਟਾਫ ਬਿਲਕੁਲ ਰੈਡੀ ਹੋ ਗਿਆ। ਇਹਦੇ ਗੈਟ ਆਉਂਦੇ ਬੈਰਿੰਗ ਚੈੱਕ ਕਰਨੇ ਆ, ਇੰਡਕਸ਼ਨਾਂ ਦੇਖਣੀਆਂ, ਫਿਰ ਆਪਾਂ ਜਾਵਾਂਗੇ ਜੀ ਬਾਹਰ।
ਫੱਟੀ ਜਿਹੜੀ ਵਿੰਗੀ ਹੈ ਨਾ ਨਾ ਉਹ ਹੁਣ ਨਾ ਲੈ ਕੇ ਆਈ ਚੰਗਾ, ਉਹ ਬਾਅਦ ਵਿੱਚ ਲਾਸਟ ਵਿੱਚ ਉਹਨੂੰ ਸਿੱਧੀ ਕਰਕੇ ਫਿਰ ਪਾਉਣੇ ਆ।
ਹੂੰ। ਉਹ ਕਿਹੜੀ ਪੱਟੀ ਸੀ?
ਉਹ ਉੱਥੇ ਦਿਸ ਜਾਣੀ, ਤੂੰ ਲਿਆਵੇਂਗਾ ਮੈਂ ਤੈਨੂੰ ਦੱਸ ਦੂੰਗਾ। ਆ ਦੇਖੋ ਜੀ ਕਿ ਇਹਦਾ ਇਹਦਾ ਕੋਈ ਵੱਡਾ ਕੰਮ ਨਹੀਂ ਹੈਗਾ ਫੱਟੀਆਂ ਲਾਉਣ ਦਾ। ਫੱਟੀਆਂ ਦੇਖੋ ਕੋਈ ਆਪਾਂ ਜਿੱਦਾਂ ਕਿ ਹੁਣ ਬੰਦੇ ਥੋੜ੍ਹਾ ਜਿਹਾ ਨਹੀਂ, ਕੋਈ ਵੱਡੀ ਗੱਲ ਨਹੀਂ ਹੈਗੀ ਇਹਦੀ, ਕਿਉਂਕਿ ਇਹਦਾ ਤਾਂ ਥ੍ਰੈਸ਼ਰ ਹੀ ਹੋਰ ਤਰੀਕੇ ਦਾ ਤੁਹਾਨੂੰ ਕਿ ਜਿਵੇਂ ਕਿ ਉਹ ਥ੍ਰੈਸ਼ਰ ਪਿਆ, ਉਹਦੀ ਫੱਟੀ ਲਾਣੀ ਤੇ ਇਸ ਤੋਂ ਵੀ ਨਜ਼ਾਰਾ। ਤੇ ਹੁਣ ਲੱਗੀਆਂ ਫੱਟੀਆਂ ਆਪਣੇ ਦੋ ਸੀਨ ਚੱਲਣਗੀਆਂ, ਫਿਰ ਉਸ ਤੋਂ ਬਾਅਦ ਫਿਰ ਲਾਵਾਂਗੇ ਦੋ ਸਾਲ ਬਾਅਦ ਫਿਰ। ਖੁੱਲ੍ਹਦਾ ਨਹੀਂ, ਕੱਲ੍ਹ ਨੂੰ ਲੱਗਣਾ ਦਿਹਾੜੀ ਉੱਧਰ,
ਲੱਗਣਾ ਹੈ।
ਤਾਂ ਕਰਕੇ ਪੰਮਾ ਅਸੀਂ ਕਹਿੰਦੇ ਵੀ ਅੱਜ ਸਾਡਾ ਥ੍ਰੈਸ਼ਰ ਹੋ ਜਾਏ ਸੈੱਟ ਤੇ ਬੈੱਡ ਅਸੀਂ ਪਾ ਦੀ, ਕਿਉਂਕਿ ਬੈੱਡ ਇੰਨੀ ਚਾਦਰ ਗਲੀ ਸੀ। ਆ ਦੇਖੋ ਇੰਨੀ ਆਪਾਂ ਪੀਸ ਕੱਟਤਾ, ਕਿਉਂਕਿ ਟਾਈਮ ਦੇ ਹਿਸਾਬ ਨਾਲ ਟਾਈਮ ਥੋੜ੍ਹਾ ਤੇ ਇਸ ਸਾਲ ਥੋੜ੍ਹੇ ਜਿਹੇ ਲੇਟ ਵੀ ਹੋ ਗਏ, ਕੋਈ ਮਕਾਨਾਂ ਦਾ ਕੰਮ ਚੱਲਿਆ ਆਪਣਾ, ਉਹਦੇ ਕਰਕੇ ਥੋੜ੍ਹੇ ਜਿਹੇ ਲੇਟ ਹੋ ਗਿਆ। ਤੇ ਇੰਨਾ ਕੁ ਗਲਿਆ ਸੀ, ਇਹ ਪੀਸ ਆਪਾਂ ਕੱਢ ਕੇ ਤੇ ਇੰਨੇ ਨਵੇਂ ਪਾ ਦੇ, ਯਾਨੀ ਕਿ ਹੈ ਨਵੇਂ ਸੀ ਆਪਣੇ ਕੋਲ ਪਹਿਲੇ ਵੀ, ਤੇ ਇਹ ਕੱਢ ਕੇ ਤੇ ਹੋਰ ਪਾਤੇ। ਉਹ ਪੀਸ ਇੱਥੇ ਕੱਢਿਆ, ਕਿੱਧਰ ਸੱਟਿਆ ਆਪਾਂ ਮੈਂ ਜਿਹੜੇ ਖਰਾਬ ਜਿਹੇ ਸੀ। ਆਹ ਦੇਖੋ ਜੀ, ਆਹ ਗਲੇ ਪਏ ਸੀ, ਇਹ ਕੱਢ ਤੇ ਆਪਾਂ। ਆ ਪਿੱਛੇ ਹੁਣ ਕਿਸ ਟਾਂਕੇ ਲਾਵਾਂਗੇ
ਇਹ ਟਾਂਕੇ ਲਾ ਦੇ ਬਸ, ਜਾਂਦਾ ਇਹਦਾ ਵਧਾ ਚਾਦਰ ਹੈ।
ਥੱਲੇ ਚਾਦਰ ਕਿ ਐਵੇਂ ਹੈਗਾ? ਇਹਦੇ ਟਾਂਕਾ ਕਿਵੇਂ ਲੱਗੇਗਾ?
ਆ ਓਲੇ ਓਲੇ ਦਾ ਹੀ ਇੱਥੇ ਮੋਰੇ ਖੜ ਦੇਣੇ ਦੋ, ਇੱਥੇ ਨਾੜ ਪਾ ਦੇਣਾ।
ਕਿਹਨੂੰ ਕਿੱਥੇ ਲਾਵਾਂਗੇ ਟਾਂਕੇ?
ਆ ਵੇਖ, ਆਪਾਂ ਇੱਕ ਇੱਥੇ ਕਰ ਦੇਣਾ, ਇੱਕ ਇੱਥੇ ਕਰ ਦੇਣਾ।
ਅੱਛਾ, ਕਸੇ ਨਾਲ ਨੱਪਿਆ ਜਾਏਗਾ।
ਇਹ ਨੱਪਾ ਗਿਆ ਨਾ, ਬਾਕੀ ਇੱਕ ਇੱਥੇ ਟਾਂਕਾ ਚਲਾ ਦੇ, ਇੱਕ ਇੱਥੇ ਲਾ ਦੇ।
ਇੱਕ ਹੋਰ ਨਹੀਂ ਤੇ ਵੱਡੇ ਪੀਸ ਜਾਂ
ਉਹ ਮੈਂ ਜ਼ਰੂਰ ਇੰਨਾ ਕਰ ਦੇਣਾ।
ਨਹੀਂ ਜੇ ਲੱਗਦਾ ਤੇ ਪਤਾ ਕੀ ਕਰਨਾ ਆਪਾਂ, ਇਹਦੇ ਵਿੱਚ ਨਟ ਕੱਸ ਕੇ ਨਾ, ਇਹਦੇ ਵਿੱਚ ਮੋਰੇ ਕੱਢ ਕੇ ਵਿੱਚੋਂ ਨਟ ਕੱਸੇ ਜਾਣਗੇ ਅੱਗੇ ਤੇ ਪਿੱਛੇ ਟਾਂਕੇ ਲੱਗ ਜਾਣਗੇ। ਤੇ ਜੇ ਨਹੀਂ ਲਾਣਾ ਤਾਂ ਤੇਰੀ ਮਰਜ਼ੀ ਹੈ।
ਉਹ ਰਹਿਣ ਦੇ, ਰਹਿਣ ਦੇ।
ਹੈਂ, ਰਹਿਣ ਦੀ ਹੈ।
ਹੂੰ, ਆਹ ਨੂੰ ਬਣਾਉਣਾ ਤਾਂ ਕਰਨਾ ਮੈਂ।
ਆਹ ਨਵਾਂ ਤਿਆਰ ਕਰਾਂਗੇ।
ਇੱਕ ਇੱਥੇ ਟਾਂਕਾ ਲਾ ਦਾਂਗੇ, ਇਹਨੂੰ ਲਾ ਦਾਂਗੇ
ਹੂੰ, ਆਹੋ, ਫੱਟੀ ਖੁੱਲ ਗਈ ਕੋਨੀ?
ਤੇ ਇੱਕ ਇਹਨੂੰ ਲਾ ਦੇ।
ਖੋਲ ਦੇ ਜਲਦੀ, ਆਪਾਂ ਲਾਈਏ ਤੇ ਫਿਰ ਹੋਰ ਕੰਮ ਕਰੀਏ ਕੋਈ। ਤੂੰ ਫਿਰ ਪਤਾ ਕੀ ਕਰਨਾ ਈ, ਮੈਂ ਆ ਕਰ ਲਾਂਗਾ ਸੈੱਟ, ਤੂੰ ਕੀ ਕਰੇਗਾ?
ਇਹਨਾਂ ਨੂੰ ਕਰ, ਉਹ ਕਰ ਦੇ ਮੈਨੂੰ।
ਕੀ ਬੈੱਡ
ਹਾਂ, ਪਰ
ਆਹ ਫੱਟੀਆਂ ਵੀ ਕਾਹ ਲੈ ਕਮਾ ਕੇ ਉੱਪਰ ਲਾਇਆ, ਉਹ ਜਿਹੜੀ ਦੂਜੇ ਪਾਸੇ ਘੁੰਮ ਕੇ ਆਵੇਗੀ। ਤੇ ਬਾਅਦ ਚ ਕਹੇ ਕਿ ਫੱਟੀ ਲਿਆ ਨਿਸ਼ਾਨੀ ਲਾਈਏ। ਓਏ ਲਿਆ ਨਿਸ਼ਾਨੀ ਲਾਈਏ ਤੇ ਫਿਰ ਤੂੰ ਕਾਸ ਲਈ ਤੇ ਮੈਂ ਉਹ ਕਰ ਲਾਂਗਾ। ਆ ਫੱਟੀ ਉਧਰ ਰੱਖ ਦੇ, ਆ ਪਹਿਲਾਂ ਵਾਲੀ ਨਾ ਇਹ ਉਧਰ ਰੱਖ ਦੇ।
ਆਪਣੇ ਅੱਠ ਫੱਟੀਆਂ ਹੋ ਗਈਆਂ, ਅੱਠ ਫੱਟੀਆਂ ਆਪਾਂ ਅਲੱਗ ਰੱਖਣੀਆਂ ਨੇ। ਚੰਗਾ ਬੰਨ ਕੇ ਨਾ ਛਰੀਏ ਨਾਲ।
ਉਹ ਅੱਠ।
ਇਹ ਮੈਨੂੰ ਲੱਗਦਾ ਇਹ ਵਿੰਗੀ ਉੱਤੇ ਲਿਖਿਆ ਹੋਇਆ ਜਿਹਦੇ ਵਿੰਗੀ ਹੈ। ਆ ਵਿੰਗੀ ਉਹ ਲੈ ਤੂੰ ਚੱਕ ਕੇ
ਆਹ ਜੀ।
ਇਹ ਲੈ।